ਆ ਜਾ ਜੇ ਲੰਘਣਾ ਤੂੰ ਪ੍ਰੇਮ ਦੀ ਗਲੀ, ਸਿਰ ਧਰ ਕੇ ਤਲੀ ਦੇ ਉੱਤੇ ਆ ਜਾ ਜੇ ਲੰਘਣਾ ਤੂੰ ਪ੍ਰੇਮ ਦੀ ਗਲੀ।
ਸਿਰ ਧਰ ਕੇ ਤਲੀ ਦੇ ਉੱਤੇ ਆ ਜਾ, ਲੰਘਣਾ ਜੇ ਪ੍ਰੇਮ ਦੀ ਗਲੀ। ਸਿਰ ਧਰ ਕੇ ਤਲੀ ਦੇ ਉੱਤੇ ਆ ਜਾ, ਲੰਘਣਾ ਜੇ ਪ੍ਰੇਮ ਦੀ
ਗਲੀ।
ਏ ਲੰਘਣਾ ਜੇ ਪ੍ਰੇਮ ਦੀ ਗਲੀ, ਲੰਘਣਾ ਜੇ ਪ੍ਰੇਮ ਦੀ ਗਲੀ।
ਲੰਘਣਾ ਜੇ ਪ੍ਰੇਮ ਦੀ ਗਲੀ, ਲੰਘਣਾ ਜੇ ਪ੍ਰੇਮ ਦੀ ਗਲੀ।
ਦਾਦਾ ਲੰਘਣਾ ਜੇ ਪ੍ਰੇਮ ਦੀ ਗਲੀ, ਲੰਘਣਾ ਜੇ ਪ੍ਰੇਮ ਦੀ ਗਲੀ, ਲੰਘਣਾ ਜੇ ਪ੍ਰੇਮ ਦੀ ਗਲੀ। ਸਿਰ ਧਰ ਕੇ ਤਲੀ ਦੇ ਉੱਤੇ ਆ ਜਾ, ਲੰਘਣਾ ਜੇ ਪ੍ਰੇਮ ਦੀ ਗਲੀ।
ਸਿਰ ਧਰ ਕੇ ਤਲੀ ਦੇ, ਲੰਘਣਾ ਜੇ ਪ੍ਰੇਮ ਦੀ ਗਲੀ।
ਏ ਗਗਨ ਦਮਾਮਾ ਬਾਜਿਓ, ਗਗਨ ਦਮਾਮਾ ਬਾਜਿਓ।
ਗਗਨ ਦਮਾਮਾ ਬਾਜਿਓ, ਗਗਨ ਦਮਾਮਾ ਬਾਜਿਓ।
ਗਗਨ ਦਮਾਮਾ ਬਾਜਿਓ, ਗਗਨ ਦਮਾਮਾ ਬਾਜਿਓ।
महाराज की जय। ਧੰਨ ਭਾਗ ਨੇ ਤੇਰੇ ਵੇਹੜੇ, ਧੰਨ ਭਾਗ ਨੇ ਸੰਗ ਤੇ ਮੇਰੇ, ਅੱਜ ਆਏ ਨੇ ਸਾਹਿਬ ਮੇਰੇ ਵੇਹੜੇ। ਧੰਨ ਭਾਗ ਨੇ ਸੰਗ ਤੇ ਮੇਰੇ, ਅੱਜ ਆਏ ਨੇ ਸੰਗ ਤੇ ਮੇਰੇ, ਅੱਜ ਆਏ ਨੇ ਸਾਹਿਬ ਮੇਰੇ ਵੇਹੜੇ।
ਮੇਰਾ ਨਾਮ ਓਮ ਪ੍ਰਕਾਸ਼ ਹੈ। ਮੈਂ ਸਤਿਗੁਰੂ ਕਬੀਰ ਸੇਵਕ ਸਭਾ ਰਜਿਸਟਰਡ ਨਵੀਂ ਆਬਾਦੀ ਭੁੰਦਰ ਦਾ ਪ੍ਰਧਾਨ ਹਾਂ, ਮੁੱਖ ਸੇਵਾਦਾਰ ਹਾਂ ਔਰ ਸਤਿਗੁਰੂ ਸ਼੍ਰੋਮਣੀ ਸੰਤ ਬੰਦੀ ਛੋੜ ਸ੍ਰੀ ਸਤਿਗੁਰੂ ਕਬੀਰ ਸਾਹਿਬ ਜੀ ਦਾ ਕਬੀਰ ਮੰਦਰ ਨਵੀਂ ਆਬਾਦੀ ਭੁੰਦਰ ਵਿੱਚ ਬਣਿਆ ਹੋਇਆ ਹੈ, ਬਣਾਇਆ ਹੋਇਆ ਹੈ। ਔਰ ਅਸੀਂ 626ਵੇਂ ਪ੍ਰਕਾਸ਼ ਦਿਵਸ ਨੂੰ ਮਨਾਉਂਦੇ ਹੋਏ ਪ੍ਰਭਾਤ ਫੇਰੀਆਂ ਕੱਢ ਰਹੇ ਹਾਂ। ਅੱਜ ਦੀ ਪ੍ਰਭਾਤ ਫੇਰੀ ਸ੍ਰੀ ਕੰਸ ਰਾਜ ਜੀ ਭਗਤ ਦੇ ਗ੍ਰਹਿ ਵਿਖੇ ਪਹੁੰਚੀ ਹੈ। ਸੰਗਤਾਂ ਸਤਿਗੁਰੂ ਜੀ ਦਾ ਜਸ ਕੀਰਤਨ ਕਰ ਰਹੀਆਂ ਨੇ। ਸਤਿਗੁਰੂ ਜੀ ਕਿਰਪਾ ਕਰਨ ਔਰ 21 ਤਰੀਕ ਨੂੰ ਇਸ ਸਬੰਧ ਵਿੱਚ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਸੰਗਤਾਂ ਦੇ ਸਹਿਯੋਗ ਨਾਲ, ਸਮੁੱਚੀਆਂ ਸੰਗਤਾਂ ਦੇ ਸਹਿਯੋਗ ਨਾਲ। ਔਰ 22 ਤਰੀਕ ਨੂੰ ਜੋ ਇਹਨਾਂ ਦਾ ਪ੍ਰਕਾਸ਼ ਪੁਰਬ ਹੈ, ਉਸ ਨੂੰ ਬੜੀਆਂ ਸ਼ਰਧਾ ਭਾਵਨਾ ਨਾਲ ਔਰ ਖੁਸ਼ੀਆਂ ਨਾਲ ਮਨਾਇਆ ਜਾ ਰਿਹਾ ਹੈ। ਔਰ ਸੰਗਤਾਂ ਨੂੰ ਔਰ ਸਮੁੱਚੀ ਜੋ ਮਾਨਵਵਾਦੀ ਸੋਚ ਹੈ, ਉਹਨਾਂ ਨੂੰ ਆਪਾਂ ਅਪੀਲ ਕਰਦੇ ਹਾਂ ਦੇਸ਼ ਵਿਦੇਸ਼ ਵਿੱਚ ਬੈਠੇ ਸਾਰੇ ਲੋਕਾਈ ਨੂੰ ਕਿ ਸਤਿਗੁਰੂ ਕਬੀਰ ਸਾਹਿਬ ਜੀ ਦੀਆਂ ਜੋ ਸਿੱਖਿਆਵਾਂ ਨੇ, ਉਹਨਾਂ ਤੇ ਚੱਲਦੇ ਹੋਈਏ ਇੱਕ ਨਵਾਂ ਸਮਾਜ, ਕ੍ਰਾਂਤੀਕਾਰੀ ਜਾਂ ਸਮਾਜਿਕ ਸੋਸ਼ਲ ਸਿਰਜਣ ਦੀ ਕਿ ਆਪਣੇ ਕੋਸ਼ਿਸ਼ ਕਰੀਏ ਔਰ ਆਪਣਾ ਬਾਣੀ ਨਾਲ ਜੁੜ ਕੇ, ਨਾਮ ਬਾਣੀ ਨਾਲ ਜੁੜ ਕੇ ਆਪ ਜੁੜੀਏ, ਆਪ ਆਪਣੇ ਪਰਿਵਾਰ ਨੂੰ ਜੋੜੀਏ, ਬੱਚਿਆਂ ਨੂੰ ਜੋੜੀਏ, ਨਸ਼ਾ ਪੱਤਾ ਤੋਂ ਬਚ ਜਾਣਗੇ ਔਰ ਇੱਕ ਸੋਹਣਾ ਸਮਾਜ ਸਿਰਜਦੇ ਹੋਏ, ਉਹਨਾਂ ਸਿੱਖਿਆਵਾਂ ਤੇ ਚੱਲਦੇ ਹੋਏ ਆਪਣਾ ਜੀਵਨ ਸਫਲਾ ਕਰੀਏ। ਬੋਲੋ ਸਤਿਗੁਰੂ ਕਬੀਰ ਸਾਹਿਬ ਕੀ ਜੈ। ਮੈਂ ਇਸ ਸਬੰਧ ਵਿੱਚ ਲੱਖ ਲੱਖ ਸਭ ਸਮੁੱਚੀ ਲੁਕਾਈ ਨੂੰ ਵਧਾਈ ਦਿੰਦਾ ਹਾਂ। ਸਤਿਗੁਰੂ ਕਬੀਰ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੀ ਲੱਖ ਲੱਖ ਵਧਾਈ।
ਜਿਹੜੀ 21 ਤਰੀਕ ਨੂੰ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਕਿੱਥੋਂ ਕੱਢੀ ਜਾ ਰਹੀ ਹੈ, ਕਿੰਨੇ ਵਜੇ ਟਾਈਮ ਹੈ, ਰੂਟ ਕੀ ਹੋਏਗਾ?
ਜਿਹੜੀ 21/6/24 ਦੀ ਸ਼ੋਭਾ ਯਾਤਰਾ ਹੈ, ਉਹ ਨਵੀਂ ਆਬਾਦੀ ਭੂੰਦੜ ਤੋਂ ਹੀ ਸ਼ੁਰੂ ਹੋਣੀ ਹੈ। ਸਵੇਰੇ 10 ਵਜੇ ਦਾ ਟਾਈਮ ਹੈ ਔਰ ਸਿੰਬਲ ਚੌਂਕ, ਉਸ ਤੋਂ ਬਾਅਦ ਅੱਗੇ ਕਾਹਨੂੰਵਾਨ ਚੌਂਕ ਤੋਂ ਹੁੰਦੀ ਹੋਈ, ਪੁਲਿਸ ਚੌਂਕੀ ਤੋਂ ਹੁੰਦੀ ਹੋਈ, ਮਾਡਲ ਟਾਊਨ ਰੋਡ, ਨਵੀਂ ਕਚਹਿਰੀ ਤੋਂ ਹੁੰਦੀ ਹੋਈ, ਜੀਟੀ ਰੋਡ ਦੇ ਹੁੰਦੀ ਹੋਈ ਆਣ ਕੇ ਫਿਰ ਨਵੀਂ ਆਬਾਦੀ ਭੂੰਦੜ ਵਿਖੇ ਹੀ ਸਮਾਪਤ ਹੋਵੇਗੀ।
ਮੇਰਾ ਨਾਮ ਕੰਸਰਾਜ ਭਗਤ, ਨਿਊ ਮਾਡਲ ਟਾਊਨ ਵਿਖੇ ਮੈਂ ਰਹਿ ਰਿਹਾ। 626ਵਾਂ ਸਤਿਗੁਰੂ ਕਬੀਰ ਸਾਹਿਬ ਜੀ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ ਤੇ 22 ਤਰੀਕ ਨੂੰ ਜਨਮ ਦਿਹਾੜਾ ਆ ਰਿਹਾ। ਉਹਦੇ ਸਬੰਧ ਵਿੱਚ ਪ੍ਰਭਾਤ ਫੇਰੀਆਂ ਨਿਕਲ ਰਹੀਆਂ ਨੇ। ਅੱਜ ਮੈਂ ਆਪਣੇ ਗ੍ਰਹਿ ਵਿਖੇ ਸੰਗਤਾਂ ਨੂੰ ਬੁਲਾਇਆ ਹੈ, ਲੰਗਰ ਪਾਣੀ ਦਾ ਪ੍ਰਬੰਧ ਕੀਤਾ ਹੈ ਤੇ ਸੰਗਤਾਂ ਦੇ ਆਪਣੇ ਗ੍ਰਹਿ ਵਿਖੇ ਆਉਣ ਤੇ ਉਹਨਾਂ ਦਾ ਮੈਂ ਕੋਟਨ ਕੋਟ ਧੰਨਵਾਦ ਕਰਦਾ, ਜੀ ਆਇਆਂ ਕਹਿੰਦਾ। ਤੇ ਨਾਲ ਹੀ ਮੈਂ ਸਮੁੱਚੀ ਦੇਸ਼ ਵਿਦੇਸ਼ ਦੀ ਸੰਗਤ ਨੂੰ ਕਹਿੰਦਾ ਕਿ ਗੁਰੂ ਸਾਹਿਬ ਦੀਆਂ, ਸਤਿਗੁਰੂ ਕਬੀਰ ਸਾਹਿਬ ਦੀ ਬਾਣੀ ਦੇ ਅਨੁਸਾਰ ਚੱਲੀਏ, ਆਪਣਾ ਜੀਵਨ ਜਿਹੜਾ ਉਹ ਪਵਿੱਤਰ ਕਰੀਏ ਤੇ ਉਹਨਾਂ ਦੀ ਜਿਸ ਤਰ੍ਹਾਂ ਉਹਨਾਂ ਨੇ ਬੁਰਾਈਆਂ ਦੇ ਵਿਰੁੱਧ ਆਵਾਜ਼ ਉਠਾਈ ਆ, ਕ੍ਰਾਂਤੀਕਾਰੀ ਬਾਣੀ ਉਹਨਾਂ ਦੀ ਆ, ਉਹਨਾਂ ਦੀ ਬਾਣੀ ਤੇ ਚੱਲਦੇ ਹੋਏ ਇੱਕ ਵਧੀਆ ਸਮਾਜ ਜਿਹੜਾ ਉਹ ਸਿਰਜੀਏ ਆਪਾਂ। ਤੇ ਇਹਦੇ ਨਾਲ ਹੀ ਮੈਂ ਸਾਰੀ ਸਮੁੱਚੀ ਸੰਗਤ ਨੂੰ ਵਧਾਈ ਦਿੰਦਾ। ਜੈ ਕਬੀਰ, ਸਤ ਧੰਨ ਕਬੀਰ।
ਕੀ ਕਾਰੋਬਾਰ ਕੀ ਕਰਦੇ?
ਮੈਂ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਧੁੱਪਸੜੀ ਵਿਖੇ ਲੈਕਚਰਰ ਇਤਿਹਾਸ।
ਮੱਖਣ ਲਾਲ ਭਗਤ, ਐਡਵੋਕੇਟ, ਨਿਊ ਮਾਡਲ ਟਾਊਨ ਬਟਾਲਾ। ਮੈਂ ਸਭ ਤੋਂ ਪਹਿਲਾਂ ਸਾਰੀ ਪਿਆਰੀ ਸਾਧ ਸੰਗਤ ਨੂੰ ਵਧਾਈ ਦਿੰਦਾ ਕਿ ਅਸੀਂ ਸਮੁੱਚਾ ਸਮਾਜ ਮਿਲ ਕੇ ਭਗਤ ਕਬੀਰ, ਸ਼੍ਰੋਮਣੀ ਭਗਤ ਕਬੀਰ ਜੀ ਦਾ 626ਵਾਂ ਪ੍ਰਕਾਸ਼ ਉਤਸਵ ਮਨਾ ਰਹੇ ਹਾਂ। ਇਸ ਦੇ ਸਬੰਧ ਵਿੱਚ ਅੱਜ ਪ੍ਰਭਾਤ ਫੇਰੀਆਂ ਅਸੀਂ 9 ਤਰੀਕ ਤੋਂ ਲਗਾਤਾਰ ਕੱਢ ਰਹੇ ਹਾਂ। ਅੱਜ ਦੀ ਪ੍ਰਭਾਤ ਫੇਰੀ ਮਾਸਟਰ ਕੰਸਰਾਜ ਦੇ ਗ੍ਰਹਿ ਵਿਖੇ ਸੀ। ਅਤੇ ਇਸ ਤੋਂ ਇਲਾਵਾ ਮੈਂ ਇੱਕ ਹੋਰ ਜਾਣਕਾਰੀ ਦੇਣੀ ਚਾਹੁੰਦਾ ਕਿ ਅਸੀਂ ਪਿੰਡ ਭੂੰਦੜ, ਨਵੀਂ ਆਬਾਦੀ ਭੂੰਦੜ ਤੋਂ 21 ਤਰੀਕ ਨੂੰ ਕਬੀਰ ਸਾਹਿਬ ਦਾ ਜਿਹੜਾ ਇਹ ਨਗਰ ਕੀਰਤਨ ਨਿਕਾਲ ਰਹੇ ਹਾਂ। ਇਹ ਨਗਰ ਕੀਰਤਨ ਨਵੀਂ ਆਬਾਦੀ ਭੂੰਦੜ ਤੋਂ ਸ਼ੁਰੂ ਹੋ ਕੇ ਸ਼ਹਿਰ ਦੇ ਵਿੱਚੋਂ ਦੀ ਗੁਜ਼ਰਦਾ ਹੋਇਆ ਨਵੀਂ ਆਬਾਦੀ ਭੂੰਦੜ ਵਿਖੇ ਸਮਾਪਤ ਹੋਏਗਾ ਅਤੇ ਸਾਰੀ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਹੁੰਮ ਹੁਮਾ ਕੇ ਇਸ ਨਗਰ ਕੀਰਤਨ ਵਿੱਚ ਸ਼ਾਮਲ ਹੋਣ। ਧੰਨ ਕਬੀਰ।
ਪ੍ਰਧਾਨ ਜੀ, ਕਿੰਨੀ ਦੇਰ ਤੋਂ ਜਿਹੜਾ ਇਹ ਨਗਰ ਕੀਰਤਨ ਕੱਢਿਆ ਜਾ ਰਿਹਾ ਤੇ ਪ੍ਰਭਾਤ ਫੇਰੀ ਕਿੰਨੀ ਦੇਰ ਤੋਂ ਚੱਲਦਾ ਪਿਆ?
ਨਗਰ ਕੀਰਤਨ ਤੇ ਅਸੀਂ ਪਹਿਲਾਂ ਕਾਫੀ ਦੇਰ ਤੋਂ ਕੱਢ ਰਹੇ ਹਾਂ, ਪਰ ਉਹਦੇ ਵਿੱਚ ਕੁਝ ਚਿਰ ਅਸੀਂ ਆਪਣੇ ਸਮਾਪਤੀ ਹੋ ਗਈ, ਸਾਡੇ ਕੁਝ ਬ੍ਰੇਕ ਹੋ ਗਈ ਅਤੇ ਹੁਣ ਇਹ ਦੁਬਾਰਾ ਅਸੀਂ ਪਿਛਲੇ ਸਾਲ ਤੋਂ ਨਗਰ ਕੀਰਤਨ ਲਗਾਤਾਰ ਕੱਢ ਰਹੇ ਹਾਂ ਤੇ ਪ੍ਰਭਾਤ ਫੇਰੀ ਦੇ ਸੰਬੰਧ ਵਿੱਚ ਤੱਕ ਇਹ ਅਸੀਂ 9 ਤਰੀਕ ਤੋਂ ਲਗਾਤਾਰ ਨਿਕਾਲ ਰਹੇ ਹਾਂ ਅਤੇ ਲਗਾਤਾਰ ਸਾਡਾ ਨਗਰ ਕੀਰਤਨ ਤੱਕ ਚੱਲਦਾ ਰਹੇਗਾ।
ਸੋ ਪੰਜਾਬ ਦੇ ਵਿੱਚ ਸਾਰੇ ਫਿਰ ਇੱਦਾਂ ਹੀ ਜਿਹੜੇ ਨੇ ਇਹੋ ਜਿਹੇ ਦਿਨ ਮਿੱਥੇ ਹੁੰਦੇ ਨੇ ਤੇ ਰੋਜ਼ ਪ੍ਰਭਾਤ ਫੇਰੀ ਵੀ ਨਿਕਲਦੀ ਹੈ।
ਵੇਖੋ ਜੀ, ਜਿਹੜੀ ਇਹਨਾਂ ਨਗਰ ਕੀਰਤਨ ਦਾ ਇਹ ਕਈ ਤੇ ਕੋਈ ਗਾਂਹ ਪਿਛਾਂਹ ਵੀ ਕਰ ਲੈਂਦੇ ਨੇ, ਹੈਂ। ਜਿੱਦਾਂ ਕਿ ਅਸੀਂ 21 ਨੂੰ ਕਰ ਲਿਆ, ਕੋਈ 20 ਨੂੰ ਕਰ ਸਕਦਾ, ਤੇ ਪ੍ਰਭਾਤ ਫੇਰੀਆਂ ਵੀ ਜਿਹੜੀਆਂ ਨੇ ਇਹ ਕਰੀਬ ਕਰੀਬ 15 ਦਿਨ ਪਹਿਲਾਂ ਸ਼ੁਰੂ ਹੋ ਜਾਂਦੀਆਂ ਨੇ।
ਸੋ ਪੰਜਾਬ ਦੇ ਵਿੱਚੋਂ ਫੋਰਨ ਦੇ ਵਿੱਚ ਵੀ ਬੜਾ
ਬਿਲਕੁਲ ਸੰਦੇਸ਼ ਜਾ ਰਿਹਾ, ਸਾਨੂੰ ਫਾਰਮ ਵਿੱਚੋਂ ਕਾਫੀ ਇਹਦੀ ਸਪੋਰਟ ਮਿਲ ਰਹੀ ਹੈ ਤੇ ਲੋਕੀ ਹੁੰਮ ਹੁਮਾ ਕੇ ਕਬੀਰ ਸਾਹਿਬ ਦੇ ਜਿਹੜਾ ਇਹਨੂੰ ਨਾਮ ਜਾਪ ਨੂੰ ਆਪਣੇ ਗ੍ਰਹਿ।